ਇਸ ਟ੍ਰੇਨ ਦੇ ਵਿੱਚ 15-20 ਚੜ ਗਏ ਮੁੰਡੇ ਇੱਕ ਡੱਬੇ 'ਚ ਬਹਿ ਗਏ ਇੱਕ ਬਾਪੂ ਬਹਿ ਗਏ ਉਹ ਗੱਲਾਂ ਕਰਨ ਲੱਗੇ ਕਹਿੰਦੇ ਵੀ ਬੋਰ ਜੇ ਹੋਈ ਜਾਂਦੇ ਆ ਸਫ਼ਰ ਆ ਲੰਮਾ ਤੇ ਕੀ ਕਰੀਏ ਟਾਈਮ ਨਹੀਂ ਲੰਘਦਾ ਕੰਮ ਇੱਕ ਕਹਿੰਦਾ ਕੋਈ ਹਲਤ ਨਾ ਕਰੀਏ ਦੂਜਾ ਕਹਿੰਦਾ ਕੀ ਹਲਤ ਕਰੀਏ ਕਹਿੰਦਾ ਰੱਸੀ ਜੀ ਖਿੱਚ ਦਿੰਦੇ ਆ ਟ੍ਰੇਨ ਹੀ ਰੋਕ ਦਿੰਦੇ ਆ ਲਾ ਇਹੋ ਜੀ ਉਮਰ ਹੁੰਦੀ ਏ ਬੰਦੇ ਨੂੰ ਵੇਲ ਤਾਂ ਹੀ ਸੁਣਦੀ ਆ ਦੂਜਾ ਕਹਿੰਦਾ ਦੇਖ ਥੱਲੇ ਲਿਖਿਆ ਹੈ ਜਿਹੜਾ ਟ੍ਰੇਨ ਰੋਕੂਗਾ 500 ਰੁਪਏ ਜੁਰਮਾਨਾ ਜਾਂ 6 ਮਹੀਨੇ ਦੀ ਕੈਦ ਜਾਂ ਦੋਨੇ ਵੀ ਹੋ ਸਕਦੇ ਇੱਕ ਬਹੁਤ ਹੀ ਸਿਆਣਾ ਕਹਿੰਦਾ ਲਾ ਫਿਰ ਕੀ ਹੋ ਗਿਆ 500 ਦੀ ਕੀੜੀ ਗੱਲ ਆਪਾਂ 20 ਜਣੇ ਇਕੱਠੇ ਕਰ ਲਈਏ ਰੁਪਈਏ ਦੇ ਦੇਾਂਗੇ ਉਹਨਾਂ ਨੇ ਪਾ ਕੇ 20-20 50-50 100-100 5 2000 ਰੁਪਏ ਇਕੱਠਾ ਕਰ ਲਏ ਜਿਹੜਾ ਉਹਨਾਂ ਦਾ ਨੇਤਾ ਸੀ ਉਹਨੇ ਜੇਬ ਵਿੱਚ ਪਾ ਲਿਆ ਕਹਿੰਦੇ ਰੁਪਈਏ ਟ੍ਰੇਨ ਦੁਜਾ ਕਹਿੰਦਾ ਪੈਸੇ ਨਹੀਂ ਦੇਣੇ ਆਪਾਂ ਕਿਸੇ ਨੂੰ ਪੈਸੇ ਸੰਭ ਕੇ ਰੱਖੋ ਟਰੇਨ ਰੋਕਾਂਗੇ ਟਰੇਨ ਰੁਗੂਗੀ ਜਦੋਂ ਪੁਲਿਸ ਆਊਗੀ ਨੌਵਾ ਬਾਪੂ ਦਾ ਲਮਾਂਗੇ ਕਿ ਇਹਨੂੰ ਫਸਾਵਾਂਗੇ ਇੱਕ ਨੇ ਸੰਗੜੀ ਜੀ ਖਿੱਚਤੀ ਟਰੇਨ ਰੁਕ ਗਈ ਚੀਕਾਂ ਨਿਕਲ ਗਈਆਂ ਟਰੇਨ ਦੀਆਂ ਕਹਿੰਦਾ ਕਿਉਂ ਕਢਾ ਦੀਆਂ ਨਾ ਚੀਕਾਂ ਟਰੇਨ ਰੁਕ ਗਈ ਆ ਗਈ ਪੁਲਿਸ ਕਿਹਨੇ ਰੋਕੀਆ ਕਿਹਨੇ ਰੋਕੀਆ ਪਾ ਗਿਆ ਰੋਲਾ ਉਹ ਬਾਪੂ ਬੇਫਿਕਰ ਹੋਇਆ ਬੈਠਾ ਆਰਾਮ ਨਾਲ ਉਹਨੂੰ ਡਰੀ ਕੋਈ ਨਹੀਂ ਪੁਲਿਸ ਵਾਲੇ ਅੰਦਰ ਆ ਗਏ ਕਿਹਨੇ ਟ੍ਰੇਨ ਰੋਕੀਏ ਬਈ ਦੱਸੋ ਸਾਰਿਆਂ ਬੀਹਾਂ ਨੇ ਨੌਂ ਕਹਿੰਦੇ ਆਹ ਬਾਪੂ ਨੇ ਟ੍ਰੇਨ ਰੋਕੀ ਹੁਣ ਸਾਲੇ ਕਹਿੰਦੇ ਹਾਂ ਬਾਪੂ ਕਿਉਂ ਰੋਕੀਏ ਟ੍ਰੇਨ ਉਹ ਕਹਿੰਦਾ ਜੀ ਮੈਂ ਰੋਕਾਂ ਕਿਉਂ ਕਹਿੰਦਾ ਜੀ ਆਹ 20 ਜਣਿਆਂ ਨੇ ਮੇਰੇ 2000 ਰੁਪਈਆ ਕੱਢ ਲਿਆ ਇਹਦੇ ਕੋਲੇ ਆ ਕਹਿੰਦਾ ਜਿਹੜਾ ਮੂਰੇ ਬੈਠੇ ਨਹੀਂ ਨਹੀਂ ਅਸੀਂ ਨਹੀਂ ਕਹਿੰਦੇ ਉਹ ਕਹਿੰਦਾ ਮੈਂ ਨੋਟ ਗਿਣਾ ਦਿੰਦਾ ਐਨੇ 200 ਦੇ ਇੱਕ 500 ਦਾ ਬੀਹਾਂ ਦੇ ਇੱਕ ਪਾਟਿਆ ਜਾਂ ਦਸਾਂ ਦਾ ਕਹਿੰਦਾ ਉਹਦੇ ਸਾਹਮਣੇ ਤਾਂ ਕਰਾਈ ਕੀਤੀ ਸੀ ਲਓ ਮੁੰਡਿਓ 2000 ਰੁਪਏ ਇਹਨਾਂ ਵਾਪਸ ਕਰੋ ਲੈ ਬਾਪੂ ਨੂੰ 2000 ਰੁਪਏ ਸੱਚ ਬੋਲਣ ਦਾ ਨਾਮ ਮਿਲ ਗਿਆ ਬੜਾ ਬਾਗੋ ਬਾਗ ਹੁਣ ਪੁਲਿਸ ਵਾਲਿਆਂ ਨੇ ਲਾ ਲੀਆਂ ਹੱਥ ਕੜੀਆਂ ਬੀਹਾਂ ਦੇ ਚਲੋ ਚੋਰੀਆਂ ਕਰਦੇ ਹੁਣ ਤੁਹਾਨੂੰ ਸਜ਼ਾ ਜਦੋਂ ਬੀਹਾਂ ਦੇ ਹੱਥ ਕੜੀਆਂ ਲੱਗੀਆਂ ਟ੍ਰੇਨ 'ਚੋਂ ਉਤਰਣ ਲੱਗੇ ਉਹ ਐਂ ਬੁੜੇ ਕੰਨੀ ਅੱਖਾਂ ਕੱਢਦੇ ਅੱਬੀ ਤੂੰ ਕਿਹੜੇ ਪਿੰਡ ਦਾ ਮਿਲਾਂਗੇ ਤੈਨੂੰ ਕਦੇ ਉਹਦੇ ਕੰਨੀ ਅੱਖਾਂ ਕੱਢਦੇ ਐ ਤੇ ਬਾਪੂ ਫਿਰ ਚਿੱਟੀ ਦਾੜੀ ਤੇ ਹੱਥ ਫੇਰਦਾ ਕਹਿੰਦਾ ਇਹ ਧੁੱਪ ਨਾ ਨਹੀਂ ਆਈ ਐ ਕੋਸਾ ਤਰਾ। ਵੀ ਵਾਈ ਗੁੱਡ। ਛੋਟੇ ਅਰ ਕੇ ਬੜੇ ਦੇਖਿਆ ਕਹਿੰਦਾ ਇਹ ਧੁੱਪ ਨਾ ਥੋੜੀ ਕੀਤੀ ਹੋਈ ਐ।